ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਸਵਾਦਿਸ਼ਟ, ਸਿਹਤਮੰਦ ਤੇ ਖੁਸ਼ਬੂਦਾਰ ਮੇਥੀ ਦੇ ਪਰੌਂਠੇ। ਮੇਥੀ ਦੇ ਪਰੌਂਠੇ ਬਣਾਉਣ ਦੇ ਲਈ ਮੈਂ ਇੱਥੇ ਕਣਕ ਦਾ ਆਟਾ ਲਿਆ ਹੈ ਤੇ ਇਸ ਵਿੱਚ ਮੈਂ 4 ਵੱਡੇ ਚਮਚ ਬੇਸਣ ਐਡ ਕਰ ਦੇਵਾਂਗੀ। ਬੇਸਣ ਨਾਲ ਆਪਣੇ ਪਰੌਂਠੇ ਹੋਰ ਵੀ ਟੇਸਟੀ ਬਣ ਕੇ ਤਿਆਰ ਹੋਣਗੇ। ਅਤੇ 1 ਚਮਚ ਅਜਵਾਇਣ, 1 ਚਮਚ ਜੀਰਾ। ਹੁਣ ਆਪਾਂ ਸਾਰੇ ਬੇਸਿਕ ਮਸਾਲੇ ਐਡ ਕਰ ਦੇਵਾਂਗੇ। 1 ਚਮਚ ਧਨੀਆ ਪਾਊਡਰ, ਅੱਧਾ ਚਮਚ ਲਾਲ ਮਿਰਚ ਪਾਊਡਰ, ਅੱਧਾ ਚਮਚ ਹੀ ਆਪਾਂ ਗਰਮ ਮਸਾਲਾ ਅਤੇ 1 ਚਮਚ ਆਪਾਂ ਹਲਦੀ ਪਾਊਡਰ ਅਤੇ 1.5 ਚਮਚ ਆਪਾਂ ਨਮਕ ਦਾ ਐਡ ਕਰ ਦੇਵਾਂਗੇ। ਮੇਥੀ ਦੇ ਪਰੌਂਠੇ ਸਿਰਫ ਖਾਣ 'ਚ ਸਵਾਦ ਨਹੀਂ, ਸਗੋਂ ਆਪਣੀ ਸਿਹਤ ਲਈ ਵੀ ਕਾਫੀ ਫਾਇਦੇਮੰਦ ਹੁੰਦੇ ਨੇ। ਤੇ ਹੁਣ ਆਪਾਂ ਇਸ ਵਿੱਚ ਇੱਕ ਬਰੀਕ ਕੱਟ ਕੇ ਪਿਆਜ਼ ਨੂੰ ਐਡ ਕਰ ਦੇਵਾਂਗੇ। ਪਿਆਜ਼ ਨੂੰ ਐਡ ਕਰਨਾ ਆਪਸ਼ਨਲ ਹੈ, ਤੁਸੀਂ ਇੱਥੇ ਸਕਿੱਪ ਵੀ ਕਰ ਸਕਦੇ ਹੋ। ਤੇ ਮੈਂ ਇੱਥੇ ਮੇਥੀ ਨੂੰ ਬਰੀਕ ਬਰੀਕ ਕੱਟ ਕੇ ਤਿਆਰ ਕਰ ਲਿਆ ਸੀ ਤੇ ਹੁਣ ਆਪਾਂ ਇਸ ਵਿੱਚ ਮੇਥੀ ਐਡ ਕਰ ਦੇਵਾਂਗੇ। ਇਹ ਮੇਥੀ ਮੈਂ ਆਪਣੇ ਕਿਚਨ ਗਾਰਡਨ ਦੇ ਵਿੱਚੋਂ ਲਈ ਹੈ, ਤੁਸੀਂ ਬਾਜ਼ਾਰ ਤੋਂ ਵੀ ਲਿਆ ਕੇ ਮੇਥੀ ਨੂੰ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਇਸ ਵਿੱਚ ਕੱਟਿਆ ਹੋਇਆ ਧਨੀਆ ਐਡ ਕਰ ਦੇਵਾਂਗੇ। ਲਸਣ ਅਤੇ ਮਿਰਚਾਂ ਦਾ ਬਰੀਕ ਕੁੱਟਿਆ ਹੋਇਆ ਪੇਸਟ ਨੂੰ ਐਡ ਕਰ ਦੇਵਾਂਗੇ। ਇਹਨਾਂ ਨੂੰ ਮੈਂ ਪਹਿਲਾਂ ਹੀ ਕੁੱਟ ਕੇ ਤਿਆਰ ਕਰ ਲਿਆ ਸੀ। ਅਤੇ ਹੁਣ ਆਪਾਂ 1 ਇੰਚ ਅਦਰਕ ਦੇ ਟੁਕੜੇ ਨੂੰ ਕੱਦੂਕਸ ਕਰਕੇ ਇਸ ਵਿੱਚ ਐਡ ਕਰ ਦੇਵਾਂਗੇ। ਅਤੇ ਹੁਣ ਆਪਾਂ ਸਾਰੇ ਮਿਕਸਚਰ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਪਰੌਂਠੇ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਦੋਂ ਵੀ ਬਣਾ ਕੇ ਤਿਆਰ ਕਰਕੇ ਖਾ ਸਕਦੇ ਹੋ। ਅਤੇ ਹੁਣ ਆਪਾਂ ਇਸ ਵਿੱਚ 3 ਵੱਡੇ ਚਮਚ ਦੇਸੀ ਘਿਓ ਦੇ ਐਡ ਕਰ ਦੇਵਾਂਗੇ। ਇਸ ਨਾਲ ਆਪਣੇ ਪਰੌਂਠੇ ਬਹੁਤ ਹੀ ਸੌਫਟ ਬਣ ਕੇ ਤਿਆਰ ਹੋਣਗੇ। ਤੁਸੀਂ ਇੱਥੇ ਕੋਈ ਵੀ ਤੇਲ ਵਰਤ ਸਕਦੇ ਹੋ ਜੋ ਤੁਸੀਂ ਵਰਤਦੇ ਹੋ। ਅਤੇ ਹੁਣ ਇਸ ਤਰੀਕੇ ਨਾਲ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਮਿਕਸ ਕਰ ਲਵਾਂਗੇ ਅਤੇ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇਹਦਾ ਸੌਫਟ ਜਿਹਾ ਆਟਾ ਤਿਆਰ ਕਰਕੇ ਰੱਖ ਲਵਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਹੀ ਐਡ ਕਰਨਾ ਹੈ, ਕਿਉਂਕਿ ਆਪਣੀ ਮੇਥੀ ਵਿੱਚ ਨਮਕ ਪਾਉਣ ਤੋਂ ਬਾਅਦ ਮੇਥੀ ਪਾਣੀ ਛੱਡ ਦਿੰਦੀ ਹੈ। ਇਸ ਤਰੀਕੇ ਨਾਲ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਇੱਕ ਸੌਫਟ ਜਿਹਾ ਡੋ ਤਿਆਰ ਕਰ ਲਵਾਂਗੇ। ਇਹ ਪਰੌਂਠੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦੇ ਨੇ।
ਹੁਣ ਮੈਂ ਇਸ ਤਰੀਕੇ ਨਾਲ ਆਟੇ ਨੂੰ ਗੁੰਨ ਕੇ ਤਿਆਰ ਕਰ ਲਿਆ ਹੈ ਤੇ ਆਪਾਂ ਇਸ ਉੱਪਰ 2 ਚਮਚ ਦੇਸੀ ਘਿਓ ਦੇ ਲਾ ਕੇ ਇਸ ਨੂੰ 5 ਤੋਂ 7 ਮਿੰਟ ਵਾਸਤੇ ਢੱਕ ਕੇ ਰੱਖ ਦੇਵਾਂਗੇ, ਤਾਂ ਜੋ ਆਪਣਾ ਆਟਾ ਚੰਗੀ ਤਰ੍ਹਾਂ ਸੈੱਟ ਹੋ ਸਕੇ। ਜੇਕਰ ਕਿਸੇ ਨੂੰ ਵੀ ਮੇਥੀ ਕੌੜੀ ਲੱਗਦੀ ਹੈ ਤਾਂ ਮੇਥੀ ਨੂੰ ਕੱਟ ਕੇ ਨਮਕ ਲਾ ਕੇ ਰੱਖ ਦਿਓ ਅਤੇ 10-15 ਮਿੰਟਾਂ ਬਾਅਦ ਇਸ ਨੂੰ ਨਿਚੋੜ ਲਵੋ ਤਾਂ ਉਸ ਦੀ ਸਾਰੀ ਕੜੱਤਣ ਖਤਮ ਹੋ ਜਾਂਦੀ ਹੈ। ਆਟੇ ਨੂੰ ਢੱਕ ਕੇ ਰੱਖੇ ਨੂੰ 5 ਤੋਂ 7 ਮਿੰਟ ਹੋ ਗਏ ਨੇ ਤੇ ਆਪਾਂ ਇਸ ਨੂੰ ਇਸ ਤਰੀਕੇ ਨਾਲ ਦੁਬਾਰਾ ਤੋਂ ਗੁੰਨ ਕੇ ਸੈੱਟ ਕਰਕੇ ਰੱਖ ਲਵਾਂਗੇ। ਤੁਸੀਂ ਵੀ ਇਸੇ ਤਰੀਕੇ ਨਾਲ ਆਟੇ ਨੂੰ ਨਾ ਤਾਂ ਜ਼ਿਆਦਾ ਸਖਤ ਗੁੰਨਣਾ ਹੈ ਤੇ ਨਾ ਹੀ ਜ਼ਿਆਦਾ ਸੌਫਟ। ਅਤੇ ਹੁਣ ਆਪਾਂ ਥੋੜ੍ਹਾ ਜਿਹਾ ਆਟਾ ਲੈ ਕੇ ਇਹਦਾ ਇੱਕ ਛੋਟਾ ਜਿਹਾ ਪੇੜਾ ਤਿਆਰ ਕਰ ਲਵਾਂਗੇ ਅਤੇ ਰੋਟੀ ਨੂੰ ਆਪਾਂ ਚਕਲੇ 'ਤੇ ਰੱਖ ਕੇ ਸੌਫਟ ਹੱਥ ਨਾਲ ਵੇਲ ਲਵਾਂਗੇ। ਆਪਾਂ ਸੌਫਟ ਹੱਥ ਨਾਲ ਪਰੌਂਠੇ ਨੂੰ ਚੰਗੀ ਤਰ੍ਹਾਂ ਵੇਲ ਲਵਾਂਗੇ। ਇਸ ਉੱਪਰ ਆਪਾਂ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਇਸ ਨੂੰ ਚੰਗੀ ਤਰ੍ਹਾਂ ਵੇਲਣ ਤੋਂ ਬਾਅਦ ਗਰਮ ਤਵੇ ਉੱਪਰ ਪਾ ਦੇਵਾਂਗੇ। ਤਵਾ ਆਪਣਾ ਚੰਗੀ ਤਰ੍ਹਾਂ ਗਰਮ ਹੋਣਾ ਚਾਹੀਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਆਪਣੀ ਰੋਟੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਹੈ। ਅਤੇ ਇੱਧਰ ਆਪਣਾ ਤਵਾ ਵੀ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਪਰੌਂਠੇ ਨੂੰ ਇਸ ਉੱਪਰ ਪਾ ਦੇਵਾਂਗੇ ਅਤੇ ਦੋਨੀ ਸਾਈਡ ਚੰਗੀ ਤਰ੍ਹਾਂ ਘਿਓ ਲਾ ਕੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਮੈਂ ਇੱਥੇ ਦੇਸੀ ਘਿਓ ਦੀ ਵਰਤੋਂ ਕਰ ਰਹੀ ਹਾਂ, ਤੁਸੀਂ ਇੱਥੇ ਰਿਫਾਇੰਡ ਤੇਲ ਵੀ ਵਰਤ ਸਕਦੇ ਹੋ। ਪਰੌਂਠੇ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਰੌਂਠੇ ਕਿੰਨੇ ਹੀ ਵਧੀਆ ਬਣ ਕੇ ਤਿਆਰ ਹੋ ਗਏ ਨੇ। ਜੇਕਰ ਤੁਸੀਂ ਪਹਿਲੀ ਵਾਰ ਮੇਰੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਅਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਪਰੌਂਠੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ ਨੇ ਤੇ ਹੁਣ ਮੈਂ ਇਸੇ ਤਰੀਕੇ ਨਾਲ ਬਾਕੀ ਦੇ ਪਰੌਂਠੇ ਬਣਾ ਕੇ ਤਿਆਰ ਕਰ ਲਵਾਂਗੀ। ਇਹਨਾਂ ਗਰਮ-ਗਰਮ ਪਰੌਂਠਿਆਂ ਨੂੰ ਤੁਸੀਂ ਦਹੀਂ, ਮੱਖਣ ਜਾਂ ਅਚਾਰ ਨਾਲ ਖਾ ਸਕਦੇ ਹੋ।
ਤੇ ਮੈਂ ਇਸ ਤਰੀਕੇ ਨਾਲ ਸਾਰੇ ਹੀ ਪਰੌਂਠਿਆਂ ਨੂੰ ਬਣਾ ਕੇ ਤਿਆਰ ਕਰ ਲਵਾਂਗੀ। ਇਹ ਪਰੌਂਠੇ ਤੁਸੀਂ ਬੱਚਿਆਂ ਨੂੰ ਸਕੂਲ ਟਿਫਨ ਵਿੱਚ ਵੀ ਦੇ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਮਿਲਦੇ ਹਾਂ ਅਗਲੀ ਕਿਸੇ ਨਵੀਂ ਰੈਸਪੀ ਦੇ ਨਾਲ, ਉਦੋਂ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।